ਆਪਾਂ ਜਦੋਂ ਨਾ ਬੈੱਡ ਦੇ ਵਿੱਚੋਂ ਜਾਂ ਅਲਮਾਰੀਆਂ ਦੇ ਵਿੱਚੋਂ ਕਾਫੀ ਟਾਈਮ ਪਹਿਲਾਂ ਰੱਖੇ ਹੋਏ ਬਲੈਂਕਟ ਵਗੈਰਾ ਕੱਢਦੇ ਹਾਂ ਤਾਂ ਉਹਨਾਂ ਦੇ ਵਿੱਚੋਂ ਸਮੈਲ ਆਉਂਦੀ ਹੁੰਦੀ ਹੈ। ਸੋ ਕਈ ਵਾਰ ਸਾਡੇ ਕੋਲ ਨਾ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿ ਅਸੀਂ ਉਹਨਾਂ ਨੂੰ ਧੋ ਲਈਏ ਜਾਂ ਫਿਰ ਡਰਾਈ ਕਲੀਨ ਕਰਾ ਲਿਆਈਏ। ਕਈ ਵਾਰ ਅਸੀਂ ਉਦਾਂ ਹੀ ਲੈਣੇ ਹੁੰਦੇ ਨੇ। ਸੋ ਉਹ ਸਮੈਲ ਉਹ ਸਮੈਲ ਨਾ ਜਿਹੜੀ ਸਾਨੂੰ ਬਹੁਤ ਇਰੀਟੇਟ ਕਰਦੀ ਹੈ। ਸੋ ਉਹਦੇ ਲਈ ਮੈਂ ਤੁਹਾਨੂੰ ਇੱਕ ਟ੍ਰਿਕ ਦੇਣ ਲੱਗੀ ਹਾਂ। ਸੋ ਆਪਾਂ ਉਹਨੂੰ ਉਹ ਸਮੈਲ ਨੂੰ ਕਿੱਦਾਂ ਦੂਰ ਕਰ ਸਕਦੇ ਹਾਂ? ਸੋ ਉਹਦੇ ਲਈ ਆਪਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਪਾਊਡਰ ਚਾਹੀਦਾ, ਕੋਈ ਵੀ ਪਾਊਡਰ ਲੈ ਸਕਦੇ ਹੋ। ਸੋ ਨੈਕਸਟ ਆਪਾਂ ਨੂੰ ਚਾਹੀਦਾ ਪਰਫਿਊਮ। ਸਭ ਤੋਂ ਪਹਿਲਾਂ ਨਾ ਆਪਾਂ ਨੇ ਇੱਕ ਪੌਣੀ ਲੈਣੀ ਹੈ। ਪੌਣੀ ਦੇ ਵਿੱਚ ਆਪਾਂ ਨੇ ਪਾਊਡਰ ਦੀ ਐਸਿਡ ਉਹ ਪਾਊਡਰ ਪਾ ਲੈਣਾ। ਸੋ ਉਹਦੇ ਉੱਪਰ ਥੋੜਾ ਜਿਹਾ ਪਰਫਿਊਮ, ਕੋਈ ਵੀ ਜਿਹੜਾ ਤੁਹਾਨੂੰ ਪਸੰਦ ਹੈ ਹਨਾ, ਉਹ ਪਾ ਲੈਣਾ, ਸਪਰੇਅ ਕਰ ਲੈਣਾ। ਸੋ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆਪਣੀ ਜਿਹੜਾ ਪਾਊਡਰ ਉਹ ਸਾਰਾ ਇਦਾਂ ਨਾ ਬਲੈਂਕਟ ਦੇ ਉੱਪਰ ਸਪਰੈਡ ਕਰ ਦੇਣਾ ਆ। ਸੋ ਇੱਕ ਆਪਾਂ ਨੂੰ ਚਾਹੀਦਾ ਹੈ ਇਦਾਂ ਦਾ ਟਾਵਲ ਛੋਟਾ ਜਿਹਾ। ਸੋ ਇਹਨੂੰ ਆਪਾਂ ਨਾ ਇੱਕ ਚੰਗਾ ਮਤਲਬ ਕਾਫੀ ਤੇਜ਼ ਗਰਮ ਪਾਣੀ ਦੇ ਵਿੱਚ ਭਿਉਂ ਦੇਣਾ ਤਾਂ ਕਿ ਉਹਦੇ ਵਿੱਚ ਸਟੀਮ ਜੀ ਜਿਹੜੀ ਉਹ ਟਾਵਲ ਦੇ ਵਿੱਚ ਆ ਜਾਵੇ। ਇਹ ਟਾਵਲ ਨੂੰ ਨਾ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਲੈਣਾ ਤਾਂ ਕਿ ਸਾਰਾ ਪਾਣੀ ਨਿਕਲ ਜਾਵੇ। ਸੋ ਉਸ ਤੋਂ ਬਾਅਦ ਤੁਸੀਂ ਕੋਈ ਵੀ ਢੱਕਣ ਲੈ ਲਿਓ, ਕੁੱਕਰ ਦਾ ਲੈ ਲਿਓ ਜਾਂ ਫਿਰ ਕੋਈ ਵੈਸੇ ਲਿਡ ਲੈ ਲਿਓ ਜਿਹਦੇ ਉੱਪਰ ਇੱਦਾਂ ਥੋੜਾ ਜਿਹਾ ਹੈਂਡਲ ਜਿਹਾ ਲੱਗਿਆ ਹੋਵੇ, ਹਨਾ। ਹੁਣ ਇਸ ਕੱਪੜੇ ਦੇ ਨਾਲ ਨਾ ਆਪਾਂ ਪੂਰੇ ਬਲੈਂਕਟ ਨੂੰ ਸਾਫ਼ ਕਰਾਂਗੇ ਜਿਹੜੇ ਆਪਾਂ ਨੇ ਇਹਦੇ ਤੇ ਪਾਊਡਰ ਤੇ ਪਰਫਿਊਮ ਪਾਇਆ ਸੀ। ਸੋ ਤੁਸੀਂ ਨੋਟ ਕਰੋਗੇ ਕਿ ਇਦਾਂ ਕਰਨ ਦੇ ਨਾਲ ਨਾ ਸਾਰੀ ਜਿਹੜੀ ਸਮੈਲ ਆਉਂਦੀ ਸੀ ਬਲੈਂਕਟ ਦੇ ਵਿੱਚੋਂ ਚਲੇ ਜਾਊਗੀ ਤੇ ਬਲੈਂਕਟ ਆ ਜਿਹੜਾ ਬਿਲਕੁਲ ਫਰੈਸ਼ ਹੋ ਜਾਊਗਾ। ਸੋ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ।